ਬਸ ਬਸ।
Why you do this? Come on, baby. Mehta.
Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਮੇਰੇ ਚੈਨਲ ਦੇ ਵਿੱਚ। ਤੁਸੀਂ ਸਾਰਿਆਂ ਨੇ ਉਹ ਗਾਣਾ ਤਾਂ ਸੁਣਿਆ ਹੀ ਹੋਊਗਾ, ਬਿੱਲੋ ਨੀ ਤੇਰਾ ਕੋਕਾ ਕੋਕਾ ਕੋਕਾ। ਤੇ ਇਹੀ ਕੋਕੇ ਬਾਰੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ। ਠੀਕ ਸੁਣਿਆ ਤੁਸੀਂ, ਤੁਹਾਨੂੰ ਲੱਗ ਰਿਹਾ ਹੋਣਾ ਕੋਕੇ ਬਾਰੇ ਕਿਹੜੀ ਗੱਲ ਕਰਨੀ ਹੈ। ਇਹ ਹੈ ਜੀ ਜੈਸਮੀਨ ਦਾ ਕੋਕਾ ਉਰਫ ਮੱਝ ਦੀ ਨੱਥ। ਤੇ ਵੈਸੇ ਮੈਂ ਸੁਣਿਆ ਵੀ ਮੱਝਾਂ ਨੂੰ ਉਦੋਂ ਨੱਥਾਂ ਪਾਈਆਂ ਜਾਂਦੀਆਂ ਨਾ ਆਪਣੇ, ਜਦ ਵੀ ਉਹ ਝੋਟੀਆਂ ਹੁੰਦੀਆਂ ਜਾਂ ਮੱਝਾਂ ਹੁੰਦੀਆਂ ਵਾ, ਉਹਨਾਂ ਨੂੰ ਕਾਬੂ ਕਰਨ ਲਈ ਤੇ ਇੱਕ ਸੇਫਟੀ ਪਰਪਸ ਲਈ। ਤੇ ਇੱਥੇ ਇਹਦੀ ਸੱਸ ਇਹਨੂੰ ਪਵਾ ਰਹੀ ਹੈ ਕੋਕਾ, ਕਿਉਂਕਿ ਇਹ ਵੀ ਜ਼ਿਆਦਾ ਹੀ ਓਵਰ ਹੋਈ ਜਾਂਦੀ ਹੈ ਹੁਣ। ਠੀਕ ਹੈ, ਜਣਾ ਖਣਾ ਇਹਦੇ ਨੱਕ 'ਚ ਉਂਗਲਾਂ ਤੁੰਨੀ ਜਾਂਦਾ ਹੈ, ਜਿਹੜਾ ਮਰਜ਼ੀ, ਪਤਾ ਨਹੀਂ ਕਿੱਦਾਂ ਜੀਅ ਕਰਦਾ, ਕਦੀ ਸੁਨਿਆਰਿਆਂ ਕੋਲ ਭੱਜ ਜਾਂਦੀ ਆ, ਕਦੀ ਨਾਨੀ ਕੋਲ, ਕਦੀ ਇਹਦਾ ਘਰ ਵਾਲਾ ਚਾੜ੍ਹੀ ਰੱਖਦਾ ਉਂਗਲਾਂ ਨੱਕ 'ਚ, ਕਦੀ ਸੱਸ ਲੱਗ ਜਾਂਦੀ ਹੈ। ਮੈਂ ਤਾਂ ਹੈਰਾਨ ਆ, ਕੋਕਾ ਨਾ ਹੋ ਗਿਆ, ਪਤਾ ਨਹੀਂ ਕੀ ਹੋ ਗਿਆ ਇਹੋ ਜਿਹੀ ਸ਼ੈ ਜਿਹੜੀ ਅਜੇ ਤੱਕ ਇਹਦੇ ਪੈ ਹੀ ਨਹੀਂ ਰਹੀ। ਇੱਕ ਕੋਕੇ ਦੇ ਤਿੰਨ ਵਲੋਗ ਚਾਰ ਬਣ ਚੱਲੇ ਆ, ਦੇਖ ਲਓ ਤੁਸੀਂ।
ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੁਸੀਂ ਵਲੌਗ ਦੇਖਿਆ ਸੀ, ਪਹਿਲਾਂ ਅਸੀਂ ਪਹੁੰਚੇ ਹੋਏ ਸੀਗੇ ਜੀ ਸ਼੍ਰੀ ਚਮਕੌਰ ਸਾਹਿਬ। ਫਿਰ ਤੁਹਾਨੂੰ ਪਤਾ ਵੀ ਚਮਕੌਰ ਸਾਹਿਬ ਆ ਗਏ, ਨਾਨੀ ਕੋਲ ਨਾ ਆਇਆ ਜਾਵੇ। ਸਰਦਾਰ ਜੀ ਦਾ ਕਹਿੰਦੇ ਤੇ ਮਿਸਤਰੀ ਲੱਗਿਆ ਵਾ, ਆਏ ਹੋਇਆ ਵਾ ਉਹ। ਮੈਂ ਕਿਹਾ ਜੀ ਇਹ ਤਾਂ ਕੰਮ ਘਰ ਚੱਟੀ ਹੋ ਜਾਣੇ, ਠੀਕ ਹੈ। ਇਸ ਕਰਕੇ ਫਿਰ ਮੰਮੀ ਨੇ ਵੀ ਦਬਕਾ ਦਿੱਤਾ, ਚਲੋ ਮੇਰੀ ਮਾਂ ਕੋਲ। ਫਿਰ ਸਰਦਾਰ ਜੀ ਵੀ ਕਹੇ ਚੁੱਪ ਕਰਕੇ, ਫਿਰ ਜਿੱਥੇ ਤੁਹਾਨੂੰ ਪਤਾ ਨਾਰੀ ਸ਼ਕਤੀ ਹੋ ਜਾਂਦੀ ਹੈ।
ਨਾ ਸਰਦਾਰ ਜੀ ਕਿਹੜਾ ਮਿਸਤਰੀ ਆ, ਨਾ ਦਿਹਾੜੀ ਲੱਗਾ ਹੋਇਆ ਹੈ ਵੀ ਉਹਨਾਂ ਉੱਥੇ ਉਹਨਾਂ ਨਾਲ ਕੰਮ ਕਰਨਾ ਹੁੰਦਾ ਹੈ। ਵਿਹਲੇ ਤਾਂ ਤੁਰੇ ਫਿਰਨਾ ਹੈ, ਉਹ ਬਥੇਰੇ ਘਰ 'ਚ ਹੈਗੇ ਮੈਂਬਰ, ਉਹ ਦੇਖ ਲੈਣਗੇ। ਵੈਸੇ ਵੀ ਤੁਸੀਂ ਵਿਹਲੇ ਤਾਂ ਹੈਗਾ ਸਾਰਾ ਟੱਬਰ, ਜਿੱਥੇ ਮਰਜ਼ੀ ਜਦ ਮਰਜ਼ੀ ਤੁਸੀਂ ਗੱਡੀ ਭਰ ਕੇ ਤਾਂ ਪਹੁੰਚ ਜਾਂਦੇ ਜੇ, ਅਗਲੇ ਦੇ ਘਰ ਜਾ ਵੱਜਦੇ ਜੇ ਸਿੱਧਾ। ਉਹ ਦੇਖ ਲਓ ਬੈਠਦੀ ਕਿੱਦਾਂ, ਹਮੇਸ਼ਾ ਖਿੱਲਰ ਕੇ ਜੇ ਬੈਠ ਜਾਂਦੀ ਹੈ। ਯਾਰ ਪ੍ਰੈਗਨੈਂਸੀ ਸਭ ਨਾਲ ਹੁੰਦੀ ਹੈ, ਸਾਰੀਆਂ ਜਨਾਨੀਆਂ ਇਸ ਦੌਰ 'ਚੋਂ ਇਸ ਚੀਜ਼ 'ਚੋਂ ਨਿਕਲ ਕੇ ਜਾਂਦੀਆਂ ਵਾ, ਬਟ ਜਦ ਆਪਾਂ ਕੈਮਰੇ ਸਾਹਮਣੇ ਆਉਣਾ ਥੋੜ੍ਹਾ ਸਲੀਕਾ ਹੋਣਾ ਚਾਹੀਦਾ। ਕਿਸੇ ਦੇ ਘਰ ਵੀ ਗਏ ਆ, ਆਰਾਮ ਨਾਲ ਆਪਣਾ ਸਲੀਕੇ ਨਾਲ ਬੈਠਣਾ ਚਾਹੀਦਾ ਹੈ। ਤੇ ਦੂਸਰਾ ਕੀ ਕਹਿੰਦੀ ਆ ਕਿ ਮੰਮੀ ਨੇ ਕਿਹਾ ਚਲੋ ਮੇਰੀ ਮਾਂ ਦੇ ਘਰ। ਇਹਨੂੰ ਬੋਲਣੇ ਦੀ ਜਮਾਂ ਹੀ ਤਮੀਜ਼ ਨਹੀਂ ਹੈ। ਇਹ ਤਾਂ ਆਪਾਂ ਵੈਸੇ ਵੀ ਇਹਦੇ ਵਲੋਗਾਂ 'ਚ ਦੇਖਦੇ ਹਾਂ ਵੀ ਇਹਨੂੰ ਜਮਾਂ ਅਕਲ ਨਹੀਂ ਹੈ, ਪਰ ਕਮ ਸੇ ਕਮ ਜੇ ਤੂੰ ਹੁਣ ਕਿਸੇ ਦੇ ਸਾਰਿਆਂ ਦੇ ਸਾਹਮਣੇ ਬੈਠੀ ਆ, ਕੁਛ ਵਲੋਗ 'ਚ ਵੀ ਤੂੰ ਬੋਲ ਰਹੀ ਆ, ਇੰਨੀ ਦੁਨੀਆ ਨੇ ਤੈਨੂੰ ਦੇਖਣਾ ਹੈ, ਯਾਰ ਤਰੀਕੇ ਨਾਲ ਬੋਲ, ਸਿੱਧਾ ਕਹਿ ਵੀ ਉਹ ਕਹਿੰਦੇ ਵੀ ਅੱਜ ਨਾਨਕੇ ਜਾਣਾ ਹੈ ਜੀ ਅਸੀਂ ਮਿਲਣ। ਉਹ ਮੇਰੀ ਸੱਸ ਕਹਿੰਦੀ ਹੈ ਜੀ ਚਲੋ ਤੇਰੇ ਮੇਰੀ ਮਾਂ ਦੇ ਘਰ ਜਾਣਾ। ਬਿਲਕੁਲ ਨੌਨਸੈਂਸ ਆ, ਬਿਲਕੁਲ ਪੜ੍ਹੀ ਲਿਖੀ ਨਹੀਂ ਲੱਗਦੀ ਹੈ ਜਿਹੜੀ ਕਹਿੰਦੀ ਹੈ ਨਾ ਵੀ ਮੈਂ BA ਵਗੈਰਾ ਜਾਂ ਜੋ ਵੀ ਇਹਨੇ ਸਟੱਡੀ MA ਵਗੈਰਾ ਕਰੀ ਹੈ, ਬਟ ਬਿਲਕੁਲ ਇਹਦੀ ਬੋਲਬਾਣੀ ਬਿਲਕੁਲ ਵੀ ਪੜ੍ਹਿਆ ਲਿਖਿਆ ਵਾਲੀ ਨਹੀਂ ਹੈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅਸੀਂ ਗਿਆ।
ਤੰਗ ਤਾਂ ਨਹੀਂ ਕਰਿਆ ਨਾਨੀ ਤੁਹਾਨੂੰ ਆ ਕੇ ਅਸੀਂ?
ਖੇਚਲਾ।
ਕਿਤੇ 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 ਕਹਿੰਦੇ ਹੋਣੇ ਵੀ ਸੁੱਤੇ ਪਏ ਆ, ਬਿਠਾਲ ਤੇ।
ਨਾਨੀ ਕਿਆ ਸੌਂਦੀ ਹੈ, ਨਾਨੀ ਤਾਂ ਅੰਦਰ ਹੀ ਫਿਰੀ ਜਾਂਦੀ ਹੈ। ਕੋਈ ਨੀਂਦ ਨਹੀਂ ਆਈ।
ਹਾਂਜੀ।
ਅਸੀਂ ਸਿਆਣੇ ਦੀ ਨੀਂਦ ਘੱਟੇ।
ਮੈਨੂੰ ਨਹੀਂ।
ਹਾਂ, ਠੀਕ ਆ, ਠੀਕ ਆ।
ਅੰਦਰ ਜਾਣੀ ਬੈਠ ਕੇ ਖੱਡੇ ਦੇਖੀ ਜਾਂਦੀ ਵੀ ਆਹ ਕੰਮ ਕਿੱਕਣਾ ਕਰਨਾ ਪਿਆ ਨਾ ਕਰਾਂ।
ਹਾਂਜੀ, ਹਾਂ।
ਬਸ।
ਚੱਲ।
ਲੈ ਹੈ ਦੱਸ, ਇਹ ਕੌਣ ਪੁੱਛਦਾ ਹੁੰਦਾ ਵੀ ਅਸੀਂ ਤੁਹਾਨੂੰ ਤੰਗ ਕੀਤਾ ਕਿ ਨਹੀਂ? ਹੁਣ ਪ੍ਰਾਹੁਣੇ ਜਦ ਅਗਲੇ ਦੇ ਘਰ ਪਹੁੰਚ ਹੀ ਗਏ ਆ ਤਾਂ ਅਗਲਾ ਹੁਣ ਕੀ ਕਹੂਗਾ ਵੀ ਤੁਸੀਂ ਮੈਨੂੰ ਤੰਗ ਕੀਤਾ ਜਾਂ ਤੁਸੀਂ ਮੇਰੀ ਨੀਂਦ ਖਰਾਬ ਕਰਤੀ? ਔਰ ਕਿਹੜਾ ਕਹਿੰਦਾ ਹੁੰਦਾ ਵੀ ਤੁਸੀਂ ਸਾਨੂੰ ਤੰਗ ਕਰਤਾ ਹੈ? ਦੂਸਰੀ ਗੱਲ, ਤੁਸੀਂ ਹੁਣ ਤੁਸੀਂ ਅਗਲੇ ਦੇ ਘਰ ਜਦ ਦੁਪਹਿਰੇ ਵੱਜ ਹੀ ਗਏ ਜੇ ਜਾ ਕੇ, ਤੇ ਅਗਲਾ ਹੁਣ ਇਹ ਥੋੜ੍ਹੀ ਨਾ ਕਹੂਗਾ ਵੀ ਮੇਰੀ ਨੀਂਦ ਖਰਾਬ ਕਰਤੀ ਆ। ਨਾਲੇ ਕਿਹੜਾ ਇੱਦਾਂ ਕਹਿੰਦਾ ਹੁੰਦਾ ਹੈ? ਨਾਨੀਆਂ ਨੂੰ ਕਦੇ ਦੁੱਖ ਨਹੀਂ ਹੁੰਦਾ, ਜਾਂ ਨਾਨੀਆਂ ਕਦੇ ਨਹੀਂ ਐਂ ਕਹਿੰਦੀਆਂ ਵੀ ਭਾਈ ਸਾਨੂੰ ਤੰਗ ਹੋ ਗਏ ਜਾਂ ਸਾਨੂੰ ਤੁਸੀਂ ਅਚਾਨਕ ਆ ਗਏ, ਐਂ ਹੋ ਗਿਆ ਜਾਂ ਉਹ ਹੋ ਗਿਆ। ਕਿਹੋ ਜਿਹੇ ਸਵਾਲ, ਕਿਹੋ ਜਿਹੀਆਂ ਗੱਲਾਂ ਤੁਸੀਂ ਯਾਰ ਕਰਦੇ ਰਹਿੰਦੇ ਜੇ, ਅਜੀਬ ਜਿਹੀਆਂ ਹੀ।
ਜੇ ਤੰਗ ਹੋਊਗਾ ਵੀ ਤਾਂ ਅਗਲੇ ਨੇ ਕਹਿਣਾ ਥੋੜ੍ਹੀ ਹੈ। ਤੁਸੀਂ ਵੈਸੇ ਵੀ ਤੁਸੀਂ ਤਾਂ ਗੇਟ ਦੀ ਐਂਟਰੀ ਤੋਂ ਪਹਿਲਾਂ ਹੀ ਅਗਲਿਆਂ ਦੇ ਮੂੰਹ ਤੇ ਕੈਮਰਾ ਤੋਲ ਦਿੰਦੇ ਜੇ, ਅਗਲਾ ਜੇ ਕੁਛ ਕਹਿਣਾ ਵੀ ਹੋਊਗਾ ਤਾਂ ਬੋਲ ਵੀ ਨਹੀਂ ਸਕਦਾ ਤੁਹਾਡੇ ਨਾਲ।
ਪਤਾ ਕਿੰਨੇ ਚਿਰ ਹੋ ਗਿਆ ਮੈਨੂੰ ਆਈ ਨੂੰ।
ਹਾਂ।
ਹੂੰ।
ਫਿਰ ਪਤਾ ਨਹੀਂ ਨਿਕਲਦਾ ਘਰ ਕੰਮ ਵੀ ਕਰਨੇ ਤੇ ਹੁਣ ਨਿਆਣੇ ਵੀ ਨਿੱਕੇ ਨਿੱਕੇ ਆ।
ਗੱਲ ਤਾਂ ਉਹੀ ਆ, ਕੰਮ ਕਾਰ ਦੇ ਵਿੱਚ ਬਿਜ਼ੀ ਬਸ।
ਹੋਰ
ਬਿਲਕੁਲ ਬਿਲਕੁਲ ਬਿਲਕੁਲ, ਹਾਂ।
ਕੰਮ ਕਾਰਾਂ ਦੇ ਵਿੱਚ ਬਿਜ਼ੀ ਹੋ ਜਾਂਦੇ, ਕਿਆ ਕਰੀਏ।
ਹੋਰ ਬਿਜੀ ਹੋ ਜਾਂਦੇ, ਖਰਾਬ ਵੀ ਨਹੀਂ ਹੁੰਦਾ।
ਹੂੰ।
ਫਿਰ ਤਾਂ ਇਹ ਦੋਹੇ ਠੇਲੇ ਜਿਹੇ ਆਉਣਗੇ ਟਿਕਦੇ।
ਹੋਰ ਜਾਂ ਤਾਂ ਇੱਕ ਠੇਲਾ ਤਾਂ ਹਾਂ, ਜਾਂ ਤਾਂ ਦੂਏ ਠੇਲੇ ਤਾਂ ਆਉਣਾ ਤਾਂ ਜਿਆਦਾ ਪਾਏ ਤੇ ਜਿਆਦਾ ਨਹੀਂ ਮਲਕੀਤ ਹੋ ਗਿਆ।
ਹੂੰ। ਬਿਲਕੁਲ।
ਅੱਛਾ ਨਾਨੀ, ਹੁਣ ਆਪਾਂ ਨੱਥ ਦਿਖਾ ਕੇ ਆਉਣੀ ਮੜੀ।
ਬਈ ਬੱਸ ਕਰੋ, ਦੇਖ ਲਿਆ ਸੀ ਵੀ ਤੁਸੀਂ ਨਾਨੀ ਘਰ ਆਏ ਜੇ, ਉੱਥੇ ਬੈਠੇ ਜੇ, ਗੱਲਾਂ ਬਾਤਾਂ ਮਾਰ ਰਹੇ ਜੇ, ਯਾਰ ਗਏ ਜੇ, ਚੱਲ ਮੰਨ ਲਓ ਤੁਸੀਂ ਵਲੋਗ ਬਣਾਉਣਾ ਵੀ ਥੋੜ੍ਹਾ ਜਿਹਾ ਬਣਾ ਲਿਆ, ਤੁਸੀਂ ਸਾਨੂੰ ਦਿਖਾ ਵੀ ਦਿੱਤਾ, ਕਮ ਸੇ ਕਮ ਹੁਣ ਫੋਨ ਬੰਦ ਕਰਕੇ ਆਪਣੀਆਂ ਗੱਲਾਂ ਤੇ ਆਪਸ 'ਚ ਕਰ ਲਓ। ਯਾਰ ਕਿਸੇ ਦੇ ਘਰ ਤੁਸੀਂ ਜਾਂਦੇ ਜੇ 24 ਘੰਟੇ, ਤੁਸੀਂ ਬਸ ਜਿੰਨੇ ਘੰਟੇ ਰਹਿਣਾ ਤੁਸੀਂ ਗਾਹਾਂ ਉੱਥੇ ਕੈਮਰਾ ਖੋਲ੍ਹ ਕੇ ਬੈਠੇ ਰਹਿੰਦੇ ਜੇ ਉਨੇ ਦੇਰ। ਤੁਹਾਡੀ ਆਪਣੀ ਕੋਈ ਲਾਈਫ ਨਹੀਂ ਹੈ ਵੱਖਰੀ ਜਾਂ ਆਪਣਾ ਕੁਛ ਹੈ ਨਾ, ਬੰਦਾ ਗੱਲਾਂ ਬਾਤਾਂ ਕਰਦਾ ਹੈ ਸੌ ਦੁੱਖ ਸੁੱਖ ਦੀਆਂ, ਸੌ ਫੋਨ ਪਾਸੇ ਰੱਖ ਕੇ। ਯਾਰ ਚੱਲਦਾ ਗਿਆ ਉੱਥੇ ਖੜ੍ਹ ਕੇ ਦੱਸ ਉਹਨਾਂ ਨੂੰ ਬਣਾਈ ਜਾਂਦਾ, ਸ਼ੂਟ ਹੀ ਕਰੀ ਜਾਂਦਾ। ਮੈਨੂੰ ਤਾਂ ਨਹੀਂ ਲੱਗਦਾ ਤੁਸੀਂ ਮਿਲਣ ਜਾਂਦੇ ਜੇ, ਤੁਸੀਂ ਤਾਂ ਫਿਰ ਸ਼ੂਟ ਦੇ ਬਹਾਨੇ ਹੀ ਜਾਂਦੇ ਜੇ। ਚਲੋ ਫਲਾਣੇ ਦੇ ਚੱਲ ਆਉਂਦੇ ਹਾਂ, ਨਾਲੇ ਬਹਾਨੇ ਨਾਲ ਆਪਾਂ ਸ਼ੂਟ ਕਰ ਲਾਂਗੇ, ਚਲੋ ਫਲਾਣੇ ਦੇ ਜਾਂਦੇ ਹਾਂ, ਚਲੋ ਉੱਥੇ ਨਾਲ ਸ਼ੂਟ ਹੋ ਜਾਊਗਾ, ਨਾਲੇ ਆਪਣਾ ਵਲੋਗ ਬਣ ਜਾਊਗਾ। ਤੁਸੀਂ ਵਲੋਗ ਬਣਾਉਣ ਗਏ ਸੀ ਕਿ ਨਾਨੀ ਦੇ ਘਰ ਜਾਂ ਉਹਨੂੰ ਮਿਲਣ ਗਏ ਸੀਗੇ? ਹੱਦ ਹੋ ਗਈ ਹੈ। ਔਰ ਉੱਪਰੋਂ ਵੇਖ ਲਓ ਗੱਲਾਂ ਕਿਹੜੀ ਕਰ ਰਹੀ ਹੈ, ਬਿਜ਼ੀ ਸੀਗੇ ਕੰਮ 'ਚ। ਚੱਲ ਤੇਰੀ ਸੱਸ ਤਾਂ ਮੰਨਿਆ ਬਈ ਉਹ ਕੰਮ ਕਰਦੀ ਵੀ ਆ, ਨਿਆਣੇ ਵੀ ਨਾਲ ਸਾਂਭਦੀ ਹੈ ਨਾ ਘਰ ਦੇ, ਅਤੇ ਆਪਾਂ ਨੂੰ ਪਤਾ ਹੀ ਆ ਵੀ ਪਹਿਲੀਆਂ ਜਿਹੜੀਆਂ ਆਪਣੀਆਂ ਮੰਮੀਆਂ ਹੁੰਦੀਆਂ ਵਾ ਜਾਂ ਜਨਾਨੀਆਂ ਏ, ਇਹਨਾਂ ਦਾ ਕੰਮ ਇਹੀ ਆ ਵੀ ਕੰਮ 'ਚ ਹੀ ਜ਼ਿਆਦਾ ਬਿਜ਼ੀ ਰਹਿੰਦੀਆਂ ਤਾਂ ਆਉਣ ਜਾਣ ਬਹੁਤ ਘੱਟ ਕਰਦੀਆਂ ਏ। ਚਲੋ ਹੁਣ ਤਾਂ ਖੈਰ ਟਾਈਮ ਬਦਲ ਗਿਆ ਥੋੜ੍ਹਾ ਥੋੜ੍ਹਾ ਹੈ ਨਾ, ਵੀ ਚਲੋ ਹਰ ਕੋਈ ਦੇ ਘਰ ਗੱਡੀ ਜਾਂ ਸਾਧਨ ਵਗੈਰਾ ਆ ਗਏ ਆ ਅਤੇ ਹੁਣ ਲੋਕ ਚਲੋ ਮਿਲਣ ਛੇਤੀ ਚਲੇ ਵੀ ਜਾਂਦੇ ਆ। ਅਤੇ ਉਹ ਉਸੇ ਟਾਈਮ ਦੀਆਂ ਜਿਹੜੀਆਂ ਆਦਤਾਂ ਨਾ ਉਹਨਾਂ ਦੀਆਂ ਉਹ ਪੱਕੀਆਂ ਹੀ ਹੁੰਦੀਆਂ ਵਾ। ਹੁਣ ਵੀ ਜੇ ਕੋਈ ਉਹਨਾਂ ਨੂੰ ਲੈ ਜੂਗਾ ਤਾਂ ਉਹ ਚੱਲ ਜਾਂਦੀਆਂ, ਨਹੀਂ ਤਾਂ ਨਹੀਂ ਜਾਂਦੀਆਂ ਹੈ ਨਾ। ਬਹੁਤ ਘੱਟ ਰੇਅਰ ਆ ਵੀ ਕੋਈ ਹੈ ਨਾ ਆਪੇ ਚੱਲ ਜਾਂਦੀਆਂ ਵਗੈਰਾ। ਅਤੇ ਚਲੋ ਉਹ ਤਾਂ ਬਿਜ਼ੀ ਰਹਿੰਦੀ ਹੈ, ਅਤੇ ਤੂੰ ਕਿਹੜੀ ਗੱਲੋਂ ਆਖੀ ਜਾਂਦੀ ਕੰਮ ਬਹੁਤ ਹੈ? ਤੂੰ ਤਾਂ ਅੱਜ ਤੱਕ ਕਿਸੇ ਵੀ ਵਲੋਗ 'ਚ ਇੱਕ ਡੱਕਾ ਤੱਕ ਨਹੀਂ ਤੋੜਿਆ। ਤੂੰ ਤਾਂ ਕੋਈ ਕੰਮ ਵੀ ਨਹੀਂ ਕਰਦੀ, ਤਾਂ ਤੂੰ ਕਾਹਤੋਂ ਕਹੀ ਜਾਂਦੀ ਮੈਂ ਬਹੁਤ ਬਿਜ਼ੀ ਰਹਿੰਦੇ ਹਾਂ।
ਦਿਖਾ ਕੇ ਆਉਣੀ ਮੜੀ, ਨੱਥ ਚੇਂਜ ਕਰਾ ਕੇ ਆਉਣੀ।
ਚੱਲ ਕੋਈ ਨੀ, ਚਲੋ।
ਚੱਲੀਏ ਫਿਰ?
ਹੋ।
ਚਲੋ ਫਿਰ ਸਰਦਾਰ ਜੀ, ਪੈਸੇ ਪੂਸੇ ਕੱਢੋ। ਤਿੰਨ ਤਿੰਨ ਲੇਡੀਆਂ ਤੁਹਾਡੇ ਨਾਲ ਹੈ, ਕੁਛ ਵੀ ਹੋ ਸਕਦਾ ਤੁਹਾਡੇ ਪਰ, ਅਟੈਕ ਵੀ ਹੋ ਸਕਦਾ
ਹਾਂ। ਅੱਛਾ।
ਲੈ
ਵੀ।
ਠੀਕ ਹੈ।
ਹਾਂ, ਅਟੈਕ ਦਾ ਮਤਲਬ ਤਾਂ ਸੁਣ ਲਓ ਵੀ ਅਸੀਂ ਕੋਈ ਚੀਜ਼ ਲੈਣੀ ਆ।
ਹਾਂ ਵੀ
ਆਹੀ ਗੱਲ ਕਹਿਣਾ ਚਾਹੁੰਦੀ, ਤੁਹਾਡੇ ਪਰ ਅਟੈਕ ਵੀ ਹੋ ਸਕਦਾ, ਅਸੀਂ ਕੋਈ ਚੀਜ਼ ਲੈਣੀ ਆ।
ਹੂੰ, ਅੱਛਾ।
ਦੇਖ ਲਓ ਹੁਣ ਕੀ ਕਰਨਾ।
ਹਾਂ, ਇਹ ਗੱਲ ਆ
ਠੀਕ ਆ।
ਤਿੰਨ ਤਿੰਨ ਲੇਡੀਜ਼ ਆ, ਤਿੰਨਾਂ ਨੇ ਸੂਟ ਮੰਗਣੇ ਇੱਕ ਸੂਟ।
ਜੀ ਦੇ ਕਹਿਣਾ।
ਨਾ ਓਏ, ਮੈਂ ਨਹੀਂ ਆਪਣਾ ਸੂਟ ਦੇਣੇ।
ਨਹੀਂ ਨਾ।
ਆ ਦੇਖ ਲਓ, ਆ ਦੇਖ ਲਓ,
ਇਹ ਆਪੇ ਇਹ ਆਖਦੀ ਹੈ।
ਆ ਦੇਖ ਨਾਨੀ ਚਲੀ ਗਈ।
ਮੈਂ ਨਹੀਂ ਦੇ
ਮੈਂ ਕਾਹਨੂੰ ਕਰਨਾ ਹੈ?
ਇਹ ਠੀਕ ਆ, ਨਾਨੀ ਨੂੰ ਆ, ਨਾਨੀ ਦਾ ਪੁੱਤ ਨਹੀਂ ਹੈਗਾ, ਨਾਨੀ ਨੂੰ ਆਇਆ ਵੀ ਭਾਈ ਦਾ।
ਮੈਂ ਨਹੀਂ ਦਿੰਦੀ ਪੁੱਤ, ਦਊਂਗੀ
ਅੱਛਾ, ਨਾਨੀ ਦਾ ਪੁੱਤ ਨਾਨੀ ਨੂੰ। ਮੰਮੀ, ਆਪਾਂ ਤਾਂ ਮੰਨ, ਆਪਾਂ ਨੂੰ ਕਿਹੜੇ ਉਹ ਆ ਵੀ ਆਦਮੀ ਕੋਲ ਪੈਸੇ ਨਹੀਂ ਹੈਗੇ।
ਲੈ।
ਤੁਹਾਡੇ ਕੋਲ ਤਾਂ ਕਦੇ ਵੀ ਨਹੀਂ ਹੁੰਦੇ ਹੈਗੇ।
ਨਾਨੀ ਨੂੰ ਦੇਖ ਲੈ, ਨਾਨੀ ਜੀ ਨੂੰ ਪਤਾ।
ਲੈ ਹੱਦ ਹੈ ਯਾਰ, ਨੱਥ ਨਹੀਂ ਹੋ ਗਈ, ਪਤਾ ਨਹੀਂ ਕਿਹੜਾ ਅੰਟੀਨਾ ਹੈ ਜਿਹੜਾ ਤੇਰਾ ਅਜੇ ਤੱਕ ਸੈੱਟ ਹੀ ਨਹੀਂ ਬੈਠ ਰਿਹਾ। ਅਤੇ ਜਿਹੜੀ ਇਹ ਨਾ ਗੱਲਾਂ ਕਈ ਵਾਰ ਨਾ ਜੱਬਲੀਆਂ ਮਾਰਦੀ ਹੈ, ਇਹਦੇ ਪਿਛਲੇ ਵਲੋਗ 'ਚ ਤੁਸੀਂ ਦੇਖੋਗੇ ਨਾ, ਟ੍ਰੇਲਰ 'ਚ ਕਹਿੰਦੀ ਮੇਰੀ ਰੂਹ ਜਾਊਗੀ ਤੇਰੇ ਨਾਲ, ਉਦੋਂ ਵੀ ਇਹਦੀ ਸੱਸ ਦਾ ਮੂੰਹ ਅੱਡੇ ਦਾ ਅੱਡਾ ਰਹਿ ਗਿਆ, ਉਹ ਕਹਿੰਦੀ ਹੈਂ ਇੱਦਾਂ ਨਹੀਂ ਕਹੀਦਾ, ਇੱਦਾਂ ਨਹੀਂ ਕਹੀਦਾ। ਹੁਣ ਫੇਰ ਉਹਨੂੰ ਕਹਿੰਦੀ ਹੈ, ਤੈਨੂੰ ਕਹਿੰਦੀ ਅਟੈਕ ਕਰਾਂਗੇ ਤੇਰੇ 'ਤੇ। ਹੁਣ ਉਹ ਆ ਯਾਰ ਪੁਰਾਣੇ ਜ਼ਮਾਨੇ ਦੇ ਥੋੜ੍ਹਾ ਉਹਨਾਂ ਨੂੰ ਆਪਣਾ ਜਿਹੜਾ ਹੁਣ ਤਾਂ ਲੋਕੀ ਕਈ ਬੋਲ ਹੀ ਲੈਂਦੇ ਨੇ, ਇਹ ਨੋਰਮਲ ਵਰਡ ਹੋ ਗਿਆ, ਜਿੱਦਾਂ ਕਈ ਗੱਲਾਂ 'ਚ ਇਹਨੂੰ ਯੂਜ਼ ਕਰ ਲੈਂਦੇ ਨੇ, ਯਾਰ ਤੇਰੇ 'ਤੇ ਅਟੈਕ ਕਰਨਾ ਮੈਂ ਕਿਸੇ ਦਿਨ ਆ ਗਿਆ ਜਾਂ ਜਿੱਦਾਂ ਵੀ ਇਹਨੂੰ ਸਮਝ ਲਓ ਵਰਡ ਨੂੰ। ਇਹ ਉਹਨਾਂ ਦੇ ਸਾਹਮਣੇ ਬਣਦੀ ਹੈ ਚਤੁਰ ਮਾਸੀ, ਉਹ ਹੁਣ ਡਰ ਗਈਆਂ, ਉਹਨਾਂ ਨੂੰ ਤਾਂ ਐਂ ਵੀ ਅਟੈਕ ਹਰੇਕ ਹੀ ਹੁੰਦਾ ਬਸ ਦਿਲ ਵਾਲਾ ਹੀ, ਅਟੈਕ ਤਾਂ ਉਹਨਾਂ ਨੂੰ ਆਉਣ ਵਾਲਾ ਹੋ ਗਿਆ ਸੀ। ਇਹਨੂੰ ਪਤਾ ਹੈ ਵੀ ਮੈਂ ਹੁਣ ਜੱਬਲੀਆਂ ਮਾਰਦੀ ਹਾਂ ਅਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਜੱਬਲੀਆਂ ਮਾਰਦੀ, ਅਤੇ ਇਹਨੂੰ ਹੁਣ ਐਕਸਪਲੇਨ ਕਰਨਾ ਪੈਂਦਾ ਵਾ ਵੀ ਇਹ ਮੈਂ ਜਿਹੜੀ ਲਾਈਨ ਆ ਮੈਂ ਕਿਹੜੇ ਵੇਅ ਨਾਲ ਜਾਂ ਕਿਹੜੇ ਢੰਗ ਨਾਲ ਮੈਂ ਬੋਲੀ ਹੈ। ਹੁਣ ਤਾਂ ਹੀ ਤੁਸੀਂ ਕਹਿੰਦੀ ਇਹਨੇ ਅਟੈਕ ਉਹ ਵਾਲਾ ਨਹੀਂ, ਅਟੈਕ ਦੂਸਰਾ ਜਿਹੜਾ ਅਸੀਂ ਤੁਹਾਡੇ ਕੋਲ ਚੀਜ਼ ਲੈਣੀ ਹੈ। ਘਰ ਵਾਲੇ ਦਾ ਤਾਂ ਪਤਾ ਨਹੀਂ ਭੈਣਾ, ਪਰ ਤੇਰੀਆਂ ਜੱਬਲੀਆਂ ਦੇ ਬੇਵਕੂਫ ਭਰੀਆਂ ਗੱਲਾਂ ਨਾਲ ਤੇਰੇ ਘਰ ਵਾਲਿਆਂ ਨੂੰ ਪੱਕਾ ਅਟੈਕ ਕਿਸੇ ਦਿਨ ਹੋ ਜਾਣਾ।
ਪਾਈ ਦਸੰਬਰ ਦੇ ਮਹੀਨੇ ਚ ਲੱਗੀ।
ਪਾਈ ਇਹਨੇ ਕੱਲ ਪਰਸੋਂ ਹੀ ਆ।
ਇਹ ਪਾਈ ਨਹੀਂ ਜੀ, ਇਹ ਮਤਲਬ 3-4 ਦਿਨ ਹੋ ਗਏ ਪਾਈ ਨੂੰ।
3-4 ਦਿਨ ਹੋਏ ਇਹਦੇ ਪਾਈ।
ਹੈਂ?
ਬਸ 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 ਬਸ।
ਇੱਕ ਮਿੰਟ ਚ ਨਿਕਲ ਗਈ ਦੇਖ।
ਮੈਂ ਕਿਹਾ ਹਾਏ ਹਾਏ, ਮੈਂ ਕਿਹਾ ਭਾਜੀ ਹਟ ਜਾਓ ਪਿੱਛੇ ਤੁਸੀਂ। ਹੁਣ ਇਹਨਾਂ ਨੂੰ ਢੰਗ ਆ ਨਾ।
ਹਾਂ।
ਖੂਨ ਤਾਂ ਨਿਕਲਦਾ?
ਉਹ ਨਹੀਂ।
ਨਾਲੇ ਇੰਨਾ ਟਾਈਮ ਹੋ ਗਿਆ ਨਾਲੇ ਨਾ।
ਕੋਕਾ ਵੀ ਲੈਣਾ, ਮੈਂ ਦੱਸ ਨਹੀਂ।
ਕੋਕਾ।
ਕੋਕਾ ਲੈ ਲਵਾ।
ਨਾ ਨਹੀਂ, ਉਹਨੂੰ ਆਓ।
ਗਾਹ ਨੂੰ ਹੋ ਜਾਣਾ ਨਹੀਂ।
ਨਾ, ਮੈਂ ਤਾਂ
ਛੋਟਾ ਜਿਹਾ।
ਨਾਲ ਲੱਗਦੀ ਦੇ ਦੋ ਵੀ ਇਹ। ਨਾ ਨਹੀਂ, ਕੋਕੇ ਦਾ ਪਤਾ ਕਿਆ ਹੈ? ਖੁੱਲ ਕੇ ਗਿਰ ਜਾਂਦਾ ਹੈ।
ਉਹ ਪਹਿਲਾਂ ਵਾਲਾ ਇਦਾਂ ਹੀ ਸਿੱਟ ਲਿਆ ਜੀ ਨੇ, ਖੋ ਗਿਆ ਉਹ।
ਗਿਰ ਗਿਆ ਉਹ ਕੋਲੀ ਮਿਲ ਗਈ, ਕੋਲੀ ਮਿਲ ਗਈ, ਕੋਕਾ ਮਿਲਿਆ ਨਹੀਂ। ਮੈਂ ਕਿਹਾ ਕੋਲੀ ਬਸ਼ੱਕ ਦੇ ਨਾਮ ਦੀ ਕੋਕਾ ਤਾਂ ਓਕੇ, ਮੇਰੀ ਕੋਲੀ ਮਿਲ ਗਈ, ਕੋਕਾ ਮਿਲਿਆ ਨਹੀਂ।
ਕੋਕਾ ਮਿਲ ਜਾਂਦਾ, ਹਾਂ। ਲਓ ਜੀ ਹੁਣ।
ਬਾਕੀ ਟਰਾਈ ਕਰਕੇ ਦੇਖ।
ਹੁਣ ਛੋਟੀ ਨੱਥ ਲੈਣੀ ਆ ਜੀ ਇਹਨੂੰ।
ਦੇਖ ਲੈਂਦੇ ਆ, ਟਰਾਈ ਕਰ ਲੈਂਦੇ ਆ ਵੀ ਜੇ ਨੱਥ ਸੋਹਣੀ ਲੱਗਦੀ ਨੱਥ ਪਾ ਲੂੰਗੇ, ਨਹੀਂ ਕੋਕਾ ਪਾ ਲੂੰਗੇ, ਹੋਰ ਕੀ ਕਰਨਾ।
ਮੈਂ ਤਾਂ ਹੈਰਾਨ ਵੀ ਕੀ ਕੋਕਾ ਕੋਕਾ ਲਾਈ ਹੈ ਸਾਰੇ ਟੱਬਰ ਨੇ। ਜਦੋਂ ਵੇਖੋ ਕਿਸੇ ਦੁਕਾਨ 'ਤੇ ਵੜ ਜਾਂਦੇ, ਕਦੀ ਆਪ ਲੱਗ ਜਾਂਦੇ ਆ, ਕੋਕਾ ਨਾ ਹੋ ਗਿਆ, ਪਤਾ ਨਹੀਂ ਕਿਆ ਹੋ ਗਿਆ ਹੈ। ਵੀ ਨਾ ਵੀ ਪਾਓਗੇ ਤਾਂ ਕਿਹੜੀ ਗੱਲ ਹੈ? ਇੰਨਾ ਤੰਗ ਹੋ ਰਹੇ ਜੇ, ਇੰਨਾ ਮਤਲਬ ਉਹ ਕੀ ਕਹਿੰਦੇ ਹੁੰਦੇ ਨਾ, ਝੰਜਟ ਪਾਇਆ ਵੀ ਕੋਕਾ ਕਿਹੜਾ ਪਾਉਂਦਾ ਅੱਜ ਕੱਲ੍ਹ ਕੋਕਾ? ਸਾਰਾ ਟੱਬਰ ਹੀ ਉਹਦੇ ਪਿੱਛੇ ਪਿਆ, ਉਹਦੇ ਦੁਆਲੇ ਹੋਏ ਪਏ, ਕੋਕਾ ਪਾ ਲਓ, ਕੋਕਾ ਪਾ ਲਓ। ਕਿਹੜਾ ਪਾਉਂਦਾ ਅੱਜ ਕੱਲ੍ਹ? ਕੋਈ ਨਹੀਂ ਪਾਉਂਦਾ। ਹਾਂ, ਪਹਿਲਾਂ ਜਿਨ੍ਹਾਂ ਦੇ ਸ਼ੇਪ ਹੋਏ ਹੁੰਦੇ ਉਹ ਪਾਏ ਪੂਈ ਜਾਂਦੀਆਂ, ਜਾਂ ਪਹਿਲਾਂ ਟਰੈਂਡ ਵੀ ਸੀਗਾ। ਹੁਣ ਕੌਣ ਕਰਦਾ ਇਹੋ ਜਿਹੇ ਕੰਮ ਕੋਕੇ ਕਾਕੇ ਵਾਲੇ? ਇੱਕ ਤਾਂ ਬੰਦਾ ਇਹ ਵੀ ਕਵੇ ਵੀ ਬੜੀ ਉਹ ਕਟਰੀਨਾ ਕੈਫ ਆ, ਵੀ ਬੜੀ ਉਹਨੂੰ ਜਚਣਾ ਹੈ, ਬੜਾ ਸੋਹਣਾ ਲੱਗਣਾ ਹੈ, ਬੰਦਾ ਕਵੇ ਵੀ ਚੱਲ ਭਾਈ ਕੋਕਾ ਪਾ ਲੈ, ਬੜਾ ਸੋਹਣਾ ਲੱਗੂਗਾ। ਪਤਾ ਵੀ ਹੈ ਤੁਹਾਨੂੰ ਕਿਹੋ ਜਿਹੀ ਸ਼ਕਲ ਹੈ ਉਹਦੀ, ਫਿਰ ਵੀ ਤੁਹਾਨੂੰ ਐ ਬਸ ਕੋਕਾ ਪਾ ਲੇ, ਬਸ ਕੋਕਾ ਪਾਵੇ, ਪਤਾ ਨਹੀਂ ਫਿਰ ਕਿੱਡੀ ਹੂਰ ਪਰੀ ਲੱਗ ਜੂਗੀ ਉਹ।
ਉਹ ਬੜੀ ਹੈ ਨਾ।
ਹੋ ਗਈ 6 ਮਹੀਨੇ ਗਏ ਲਈ ਜੀ।
ਨਹੀਂ ਅਜੇ ਪਾਏ ਤਾਂ ਨਹੀਂ 3-4 ਮਹੀਨੇ, 3-4 ਦਿਨ।
400-500 ਰੁਪਏ ਲਾਏ ਜਾਣਾ।
ਹੌਲੀ ਪਾਇਓ ਅੰਕਲ ਜੀ।
ਬਸ ਬਸ।
ਵਾਹਿਗੁਰੂ।
ਬਸ ਪੈ ਗਈ।
ਲੱਗ ਗਿਆ ਲੋਕ ਅੰਦਰ ਦੇਖੋ, ਲੱਗ ਗਿਆ।
ਲੋਕ ਦੇਖ।
ਲੋਕ ਲੱਗਿਆ ਕਿ ਨਹੀਂ?
ਪਹਿਲਾਂ ਤੁਸੀਂ ਦੱਸੋ ਵੀ ਯਾਰ ਠੀਕ ਲੱਗਦੀ ਜੇ ਖੋਲਣੀ ਆ?
ਠੀਕ ਹੈ।
ਠੀਕ ਲੱਗਦੀ ਤਾਂ।
ਠੀਕ ਹੈ ਦਾਦਾ।
ਦਿਖਾ ਤਾਂ।
ਠੀਕ ਹੈ।
ਉਹ ਤਾਂ ਠੀਕ ਲੱਗਦੀ।
ਠੀਕ ਹੈ, ਠੀਕ ਹੈ, ਹਾਂ ਹਾਂ, ਠੀਕ ਹੈ।
ਅੰਦਰ ਦੇਖੋ, ਲੋਕ ਲੱਗਿਆ ਹੋਇਆ?
ਲੋਕ ਦੇਖ ਲੈ, ਲੱਗ ਗਿਆ।
ਖਿੱਚ ਕੇ ਲੈ ਤਾਂ।
ਨਹੀਂ, ਖੁੱਲ੍ਹਾ ਹੀ ਹੈ, ਬਾਹਰ ਆ ਗਈ।
ਤਾਂ ਹੀ ਮੈਂ ਕਹਿੰਦੀ ਇੱਕ ਵਾਰੀ ਦੇਖ ਲਓ ਨਾ।
ਆਪਣੇ ਆਪ ਨੂੰ ਪਤਾ
ਹਾਂ, ਇਹਦਾ ਐਂ ਨਹੀਂ ਲੱਗ ਰਿਹਾ ਜੀ ਲੋਕ ਤੇ ਤੁਹਾਡੇ ਹੱਥਾਂ ਤੇ ਕਿਹੜਾ ਲੱਗਦਾ ਇਹ ਤਾਂ ਮੇਰੇ ਨਾਲ ਹੋਰ
ਉਹ ਨਹੀਂ, ਮੈਂ ਸੈੱਟ ਕਰੂੰਗਾ ਜੀ।
ਉਹ ਹੋ ਜਾਣਾ ਸੈੱਟ।
ਮੇਰੇ ਦੁੱਖ ਲੱਗ ਰਿਹਾ।
ਵੀ ਮੈਂ ਨਹੀਂ ਇਹਨੂੰ ਹੋਰ ਦੇਖ ਸਕਦੀ, ਮੇਰੇ ਕੋਲ ਨਹੀਂ ਸਹਿ ਹੋ ਰਿਹਾ ਇਹਦਾ ਵਲੋਗ। ਇੱਕ ਤਾਂ ਐਡਾ ਲੰਮਾ ਵਲੋਗ ਪਾਉਂਦੀ ਆ ਵੀ ਜਿਵੇਂ ਦੁਕਾਨ 'ਤੇ ਬੈਠੀ ਹੈ, ਜਿੰਨੇ ਘੰਟੇ ਉੱਥੇ ਬੈਠੀ ਉਨੇ ਘੰਟੇ ਦੇ ਹੀ ਵਲੋਗ ਬਣਾ ਲੈਂਦੇ ਆ। ਅਤੇ ਬਈ ਮੇਰੀ ਤਾਂ ਬਸ ਹੋ ਗਈ, ਮੈਂ ਹੋਰ ਦੇਖ ਹੀ ਨਹੀਂ ਪਾਈ, ਮੇਰੀ ਅੱਖਾਂ 'ਚੋਂ ਵੀ ਲਹੂ ਆਉਣ ਲੱਗ ਗਿਆ। ਅਤੇ ਅੱਜ ਦਾ ਤੁਹਾਨੂੰ ਵਲੋਗ ਕਿਵੇਂ ਲੱਗਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਬਾਏ ਬਾਏ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ।